ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸ਼ਰਵਣ ਕਰਨ ਜਾ ਰਹੇ ਹਾਂ ਸਾਖੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਦੋਂ ਉਹਨਾਂ ਨੇ ਚੋਰਾਂ ਅਤੇ ਬ੍ਰਾਹਮਣਾਂ ਦਾ ਹੰਕਾਰ ਨੀਵਾਂ ਕੀਤਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਆਓ ਜੀ ਸਰਵਣ ਕਰਦੇ ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸਾਖੀ, ਜਦੋਂ ਉਹਨਾਂ ਨੇ ਚੋਰਾਂ ਦਾ ਹੰਕਾਰ ਨੀਵਾਂ ਕੀਤਾ। ਇੱਕ ਵਾਰ ਦੀ ਗੱਲ ਹੈ ਕਿ ਬਹੁਤ ਹੀ ਭਾਰੀ ਮੇਲਾ ਲੱਗਿਆ, ਜਿਸ ਮੇਲੇ ਦੇ ਵਿੱਚ ਬਹੁਤ ਸਾਰੀਆਂ ਇਸਤਰੀਆਂ ਅਤੇ ਬੱਚੇ, ਨੌਜਵਾਨ ਉਸ ਮੇਲੇ ਨੂੰ ਦੇਖਣ ਦੇ ਲਈ ਜਾਂਦੇ ਨੇ। ਉੱਥੇ ਕੀ ਹੁੰਦਾ ਹੈ ਕਿ ਮੇਲੇ ਦੇ ਵਿੱਚ ਕੁਝ ਚੋਰਾਂ ਦੇ ਵੱਲੋਂ ਉਹਨਾਂ ਦੀਆਂ ਜੇਬਾਂ ਕੱਟ ਲਈਆਂ ਜਾਂਦੀਆਂ ਨੇ, ਦੋ ਇਸਤਰੀਆਂ ਦੀਆਂ ਜੇਬਾਂ ਕੱਟ ਲਈਆਂ ਜਾਂਦੀਆਂ ਤੇ ਉਹਨਾਂ ਦੀਆਂ ਗਠੜੀਆਂ ਚੁੱਕ ਲਈਆਂ ਜਾਂਦੀਆਂ ਨੇ। ਦੋ ਤਿੰਨ ਅਜਿਹੀਆਂ ਵਾਰਦਾਤਾਂ ਹੋਣ ਤੋਂ ਬਾਅਦ ਉਹ ਲੋਕ ਪਤਾ ਨਾ ਲਗਾ ਸਕੇ ਕਿ ਆਖਿਰਕਾਰ ਚੋਰ ਹੈ ਕੌਣ, ਚੋਰੀ ਕੌਣ ਕਰ ਰਿਹਾ ਹੈ। ਹੌਲੀ ਹੌਲੀ ਇਹ ਮਾਮਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਤਰ ਧਿਆਨ ਹੋ ਕੇ ਦੇਖਦੇ ਨੇ ਤਾਂ ਉਹ ਕਹਿੰਦੇ ਨੇ ਕਿ ਉਸ ਮੇਲੇ ਦੇ ਵਿੱਚ ਫਿਰਦੇ ਹੋਏ ਪੰਡਤ, ਜਿਨ੍ਹਾਂ ਦੇ ਰੁਦਰਾਕਸ਼ਾਂ ਦੀਆਂ ਮਾਲਾਂ ਪਾਈਆਂ ਹਨ, ਤਿਲਕ ਲਗਾਏ ਹਨ, ਧੋਤੀਆਂ ਪਹਿਨੀਆਂ ਹਨ, ਉਹਨਾਂ ਨੂੰ ਤੁਸੀਂ ਮੇਰੇ ਦਰਬਾਰ ਵਿੱਚ ਲੈ ਕੇ ਆਓ। ਕਹਿਣਾ ਤੁਸੀਂ ਉਹਨਾਂ ਨੂੰ ਕੁਛ ਨਹੀਂ, ਪੁੱਛਾਂਗਾ ਮੈਂ ਉਹਨਾਂ ਨੂੰ ਸਭ ਕੁਛ ਆਪ ਹੀ। ਤਾਂ ਕੀ ਹੁੰਦਾ ਕਿ ਉਸੇ ਵੇਲੇ ਦੀਵਾਨ ਨੰਦ ਉਹਨਾਂ ਚੋਰਾਂ ਨੂੰ, ਰੁਦਰਾਕਸ਼ ਵਾਲੇ ਪੰਡਿਤਾਂ ਨੂੰ ਪਕੜ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਕਚਹਿਰੀ ਦੇ ਵਿੱਚ ਜਦੋਂ ਹਾਜ਼ਰ ਕੀਤਾ ਜਾਂਦਾ ਹੈ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਜੋ ਸਮਾਨ ਚੋਰੀ ਕੀਤਾ ਜੀ, ਉਹ ਇੱਥੇ ਸਾਰੀ ਸੰਗਤ ਦੇ ਸਾਹਮਣੇ ਰੱਖ ਦਿਓ। ਤਾਂ ਬਹੁਤ ਸਾਰੇ ਚੋਰ ਗੁੱਸੇ ਦੇ ਵਿੱਚ ਲਾਲ ਪੀਲੇ ਹੋਣ ਲੱਗ ਜਾਂਦੇ ਨੇ ਕਿ ਅਸੀਂ ਤਾਂ ਕਾਸ਼ੀ ਤੋਂ ਆਏ ਹੋਏ ਬ੍ਰਾਹਮਣ ਹਾਂ, ਅਸੀਂ ਤੁਹਾਨੂੰ ਕਿਤੇ ਚੋਰ ਜਾਪਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਅੰਤਰਜਾਮੀ ਘਟ ਘਟ ਦੇ ਜਾਣਨਹਾਰ ਮਹਾਰਾਜ ਕਹਿੰਦੇ, ਤੁਹਾਡੇ ਤਾਂ ਪਿਤਾ ਜੀ ਜਦੋਂ ਡੰਗਰ ਨੂੰ ਚੋਰੀ ਕਰਕੇ ਆ ਰਹੇ ਸੀ ਤਾਂ ਉਹ ਪਕੜੇ ਗਏ ਸੀ, ਰਾਸਤੇ ਵਿੱਚ ਉਹਨਾਂ ਦੇ ਸੱਪ ਲੜ ਕੇ ਮ੍ਰਿਤਿੂ ਹੋ ਗਈ ਸੀ ਉਹਨਾਂ ਦੀ। ਤੁਸੀਂ ਦੱਸੋ ਕੁਝ ਹੋਰ ਪੁੱਛਣਾ ਚਾਹੁੰਦੇ ਜੇ ਜਾਂ ਨਹੀਂ? ਤਾਂ ਇਹਨਾਂ ਇਸਤਰੀਆਂ ਦੀਆਂ ਜੋ ਗਠੜੀਆਂ ਅਤੇ ਜੋ ਤੁਸੀਂ ਜੇਬਾਂ ਕੱਟੀਆਂ ਹਨ, ਉਹਨਾਂ ਦਾ ਸਮਾਨ ਇੱਥੇ ਰੱਖ ਦਿਓ। ਇੰਨਾ ਸਾਰਾ ਕੁਝ ਸੁਣ ਕੇ ਪੰਡਤ ਬਹੁਤ ਹੈਰਾਨ ਹੋਏ ਤੇ ਉਹ ਕਹਿੰਦੇ ਕਿ ਇਹ ਕੋਈ ਆਮ ਆਤਮਾ ਨਹੀਂ, ਸਗੋਂ ਇਹ ਕੋਈ ਬਹੁਤ ਹੀ ਪਹੁੰਚੀ ਹੋਈ ਰੂਹ ਆਤਮਾ ਹੈ। ਤੇ ਉਹਨਾਂ ਨੇ ਅੱਖਾਂ ਨੀਵੀਆਂ ਕਰ ਲਈਆਂ ਅਤੇ ਉਹ ਘਟ ਘਟ ਦੇ ਜਾਣਨਹਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀਆਂ ਤੋਂ ਮਾਫੀ ਮੰਗਦੇ ਹਨ, ਪੈਰੀ ਪੈਂਦੇ ਹਨ ਅਤੇ ਉਹਨਾਂ ਤੋਂ ਖਿਮਾ ਦੇ ਜਾਚਕ ਬਣਨ ਦੇ ਲਈ ਖਿਮਾ ਦੀਆਂ ਅਰਜ਼ਾਂ ਕਰਦੇ ਹਨ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਮਾਫ ਕੀਤਾ ਅਤੇ ਆਪਣੇ ਹੀ ਸੈਨਿਕ ਬਣਾ ਲਿਆ। ਇਸ ਘਟਨਾ ਦਾ ਅਸਰ ਸੰਗਤਾਂ ਦੇ ਉੱਤੇ ਬਹੁਤ ਪਿਆ ਅਤੇ ਇਸ ਤੋਂ ਬਾਅਦ ਹੋਰ ਵੀ ਕੁਝ ਢਿੱਲੜ ਸਿੱਖ ਸੀ, ਉਹ ਜੋ ਲਾਪਰਵਾਹ ਸੀ, ਉਹਨਾਂ ਦੇ ਵੀ ਕੰਨ ਕਸੇ ਗਏ ਅਤੇ ਉਹ ਜਾਣ ਗਏ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੰਤਰਜਾਮੀ ਹਨ ਅਤੇ ਕੋਈ ਵੀ ਐਸੀ ਹਰਕਤ ਉਹ ਨਹੀਂ ਕਰਨਗੇ ਜਿਸ ਦੇ ਨਾਲ ਉਹਨਾਂ ਨੂੰ ਮੁੜ ਤੋਂ ਸ਼ਰਮਿੰਦਾ ਹੋਣਾ ਪਵੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਚੋਰਾਂ ਅਤੇ ਬ੍ਰਾਹਮਣਾਂ ਦਾ ਹੰਕਾਰ ਨੀਵਾਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।